ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel PARMINDER SINGH SHONKEY ਦੇ ਉੱਪਰ। ਪੰਜਾਬ ਸਮੇਤ ਲੋਕ ਸਭਾ ਚੋਣਾਂ ਦੇ ਜਿਹੜੇ ਨਤੀਜੇ ਆਏ ਨੇਗੇ, ਉਹਨਾਂ ਨੇ ਇੱਕ ਵਾਰ ਫਿਰ ਤੋਂ ਰਾਜਸੀ ਜਿਹੜੇ ਮਾਹਰ ਨੇਗੇ ਉਹਨਾਂ ਨੂੰ, ਆਮ ਲੋਕਾਂ ਨੂੰ ਜਿਹੜਾ ਹੈਰਾਨੀ ਦੇ ਵਿੱਚ ਪਾ ਛੱਡਿਆ ਗਾ। ਕਿਸੇ ਨੂੰ ਵੀ ਉਮੀਦ ਨਹੀਂ ਸੀਗੀ ਕਿ ਚੋਣਾਂ ਦਾ ਜਿਹੜਾ ਇਹ ਰੁਝਾਨ ਹੈਗਾ, ਇਹ ਨਤੀਜਾ ਹੈਗਾ, ਇਸ ਤਰ੍ਹਾਂ ਆਏਗਾ ਕਿ ਅਖੀਰਲੇ ਸਮੇਂ ਤੱਕ ਇਸ ਸ਼ਸ਼ੋਪੰਜ ਦੇ ਵਿੱਚ ਹੀ ਅਸੀਂ ਰਹਾਂਗੇ ਕਿ ਇਹਨਾਂ ਚੋਣਾਂ ਦੇ ਵਿੱਚ ਅਸਲ ਦੇ ਵਿੱਚ ਦਾਅਵੇਦਾਰੀ ਜਿਹੜੀ ਹੈਗੀ ਉਹ ਕਿਸ ਨੇ ਦਰਜ ਕੀਤੀ ਹੈਗੀ, ਕਿਉਂਕਿ NDA ਨੇ ਜਿਸ ਤਰ੍ਹਾਂ ਦਾ ਆਪਣਾ ਪ੍ਰਦਰਸ਼ਨ ਕੀਤਾ ਗਾ, ਉਹ ਬੇਸ਼ੱਕ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈਗੀ, ਪਰ ਉਸ ਨੂੰ ਇੱਕ ਸਹੀ ਪ੍ਰਦਰਸ਼ਨ ਜਾਂ ਢੁਕਵਾਂ ਪ੍ਰਦਰਸ਼ਨ ਨਹੀਂ ਆਖਿਆ ਜਾ ਸਕਦਾ, ਕਿਉਂਕਿ ਉਹਨਾਂ ਦਾ ਦਾਅਵਾ ਜਿਹੜਾ ਸੀਗਾ ਇਸ ਵਾਰ 400 ਤੋਂ ਪਾਰ ਦਾ ਸੀਗਾ। ਸੋ ਇਸ ਤਰ੍ਹਾਂ ਦੇ ਦਾਅਵੇ ਦੇ ਵਿੱਚ ਜਦੋਂ ਅਸੀਂ 400 ਪਾਰ ਦੀ ਗੱਲ ਕਰਦੇ ਹਾਂਗੇ, ਅਸੀਂ 300 ਦੇ ਆਸ-ਪਾਸ ਹੀ ਸਿਮਟ ਜਾਂਦੇ ਹਾਂਗੇ ਤੇ ਇਕੱਲੀ ਪਾਰਟੀ ਦੇ ਤੌਰ ਤੇ ਅਸੀਂ ਉਸ ਤਰ੍ਹਾਂ ਦੇ ਬਹੁਮਤ ਨੂੰ ਵੀ ਨਹੀਂ ਹਾਸਲ ਕਰ ਪਾਉਂਦੇ ਜਿਹੜਾ ਅਸੀਂ ਨੇ ਪਿਛਲੀਆਂ ਦੋ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਾਪਤ ਕੀਤਾ ਸੀਗਾ। ਤਾਂ ਘੱਟੋ ਘੱਟ ਨੈਤਿਕ ਆਧਾਰ ਤੇ ਸਾਨੂੰ ਇਹ ਸਵੀਕਾਰ ਕਰਨਾ ਚਾਹੀਦਾ ਗਾ ਕਿ ਭਾਰਤ ਦੀ ਜਿਹੜੀ ਜਨਤਾ ਗੀ, ਉਹ BJP ਜਾਂ ਉਸਦੇ ਸਹਿਯੋਗੀ ਜਿਹੜੇ ਸੰਗਠਨ ਨੇਗੇ, ਉਹਨਾਂ ਤੋਂ ਕਾਫੀ ਹੱਦ ਤੱਕ ਜਿਹੜੀ ਹੈਗਾ ਨਿਰਾਸ਼ ਹੋ ਚੁੱਕੀ ਹੈਗੀ। ਇਸ ਦੇ ਨਾਲ ਹੀ ਇੰਡੀਆ ਗਠਬੰਧਨ ਨੇ ਜਿਸ ਤਰ੍ਹਾਂ ਦਾ ਆਪਣਾ ਪ੍ਰਦਰਸ਼ਨ ਕੀਤਾ ਗਾ, ਉਸਨੇ ਖੇਤਰੀ ਪਾਰਟੀਆਂ ਦੀ ਜਿਹੜੀ ਦਾਅਵੇਦਾਰੀ ਹੈਗੀ ਉਸ ਨੂੰ ਵੀ ਹੋਰ ਮਜ਼ਬੂਤ ਕੀਤਾ ਗਾ ਤੇ ਇੱਕ ਅਜਿਹੇ ਵਿਰੋਧੀ ਧਿਰ ਨੂੰ ਜਿਹੜਾ ਹੈਗਾ ਗਾ ਸਾਹਮਣੇ ਲਿਆਂਦਾ ਗਾ, ਜਿਹੜਾ ਇੱਕ ਲੰਮੇ ਸਮੇਂ ਬਾਅਦ ਭਾਰਤ ਦੀ ਚੋਣ ਰਾਜਨੀਤੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਗਾ। ਅੱਜ ਅਸੀਂ ਜਿਨ੍ਹਾਂ ਦੇ ਵਿਸ਼ਿਆਂ ਦੇ ਉੱਤੇ ਗੱਲ ਕਰਨੀ ਹੈਗੀ, ਉਹ ਦੋ ਪ੍ਰਮੁੱਖ ਵਿਸ਼ੇ ਨੇਗੇ, ਜਿਨ੍ਹਾਂ ਦੇ ਵਿੱਚ ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਆਜ਼ਾਦ ਉਮੀਦਵਾਰ ਵਜੋਂ ਜਿਹੜੀ ਜੇਤੂ ਮੁਹਿੰਮ ਹੈਗੀ ਉਸ ਦਾ ਸਾਹਮਣੇ ਆਉਣਾ ਗਾ ਤੇ ਦੂਸਰਾ ਜਿਹੜਾ ਖੇਤਰੀ ਪਾਰਟੀਆਂ ਦੀ ਜਿਹੜੀ ਭੂਮਿਕਾ ਗੀ, ਉਸ ਦੀ ਜਿਹੜੀ ਮਹੱਤਤਾ ਗੀ, ਉਸ ਨੂੰ ਸਮਝਣ ਦੀ ਜਿਹੜੀ ਸਾਡੀ ਕੋਸ਼ਿਸ਼ ਹੈਗੀ ਉਸ ਦੇ ਬਾਰੇ ਆ। ਪਹਿਲੀ ਗੱਲ ਜਿਹੜੀ ਹੈਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਲੰਮੇ ਸਮੇਂ ਤੋਂ ਅਜਿਹੀ ਇੱਕ ਉਮੀਦ ਪ੍ਰਗਟਾਈ ਜਾ ਰਹੀ ਸੀਗੀ ਕਿ ਉਹਨਾਂ ਦਾ ਜਿਹੜਾ ਇਸ ਵਾਰੀ ਚੋਣਾਂ ਦੇ ਵਿੱਚ ਜਿੱਤਣਾ ਯਕੀਨੀ ਹੈਗਾ, ਕਿਉਂਕਿ ਉਹਨਾਂ ਦੀ ਦਾਅਵੇਦਾਰੀ ਪੇਸ਼ ਕਰਨ ਤੋਂ ਪਹਿਲਾਂ ਹੀ ਇੱਕ ਅਜਿਹਾ ਮਾਹੌਲ ਉਹਨਾਂ ਨੂੰ ਲੈ ਕੇ ਬਣ ਚੁੱਕਿਆ ਸੀਗਾ ਜਿਸ ਦੇ ਵਿੱਚ ਇਹ ਸਪਸ਼ਟ ਦਿਖਾਈ ਦੇ ਰਿਹਾ ਸੀਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਹੈਗੇ ਨੇ, ਉਹ ਇਹਨਾਂ ਚੋਣਾਂ ਦੇ ਵਿੱਚ ਇੱਕ ਵੱਡੀ ਲੀਡ ਦੇ ਨਾਲ ਆਪਣੀ ਜਿਹੜਾ ਰਾਜਨੀਤਿਕ ਸਫ਼ਰ ਹੈਗਾ ਉਸ ਨੂੰ ਸ਼ੁਰੂ ਕਰਨ ਜਾ ਰਹੇ ਨੇਗੇ। ਪਰ ਇਸ ਤਰ੍ਹਾਂ ਦਾ ਕਿਸੇ ਨੇ ਵੀ ਨਹੀਂ ਸੋਚਿਆ ਕਿ ਲੀਡ ਜਿਹੜੀ ਹੈਗੀ ਗੀ ਇੰਨੀ ਵੱਡੀ ਹੋਏਗੀ ਤੇ ਜਿਹੜੇ ਬਾਕੀ ਦੇ ਉਮੀਦਵਾਰ ਨੇਗੇ ਉਹ ਇਸ ਹਵਾ ਦੇ ਵਿੱਚ ਜਿਹੜਾ ਹੈ ਉਹ ਉੱਡ ਪੁੱਡ ਜਾਣਗੇ। ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਭਾਰਤੀ ਰਾਜਨੀਤੀ ਦੇ ਇਸ ਚੋਣ ਪਿੜ ਦੇ ਵਿੱਚ ਜੇਤੂ ਉਮੀਦਵਾਰ ਵਜੋਂ ਸਾਹਮਣੇ ਆਏ ਨੇ, ਤਾਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਦੇ ਪੱਖੀਆਂ ਵੱਲੋਂ, ਉਹਨਾਂ ਦੇ ਵਿਰੋਧੀਆਂ ਵੱਲੋਂ ਲੋਕਾਂ ਦੇ ਵਿੱਚ ਜਿਹੜੀਆਂ ਰੱਖੀਆਂ ਜਾ ਰਹੀਆਂ ਨੇਗੀਆਂ। ਉਹਨਾਂ ਸਾਰੀਆਂ ਗੱਲਾਂ ਦਾ ਕੀ ਆਧਾਰ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਚੋਣ ਰਾਜਨੀਤੀ ਹੈਗੀ ਉਹ ਕਿਸ ਤਰ੍ਹਾਂ ਦੀ ਹੋਵੇਗੀ, ਉਸ ਦੇ ਕਿਹੜੇ-ਕਿਹੜੇ ਪਹਿਲੂ ਨੇ ਜਿਹੜੇ ਜਿਨ੍ਹਾਂ ਦੇ ਬਾਰੇ ਸਾਨੂੰ ਗੱਲ ਕਰਨੀ ਅੱਜ ਲਾਜ਼ਮੀ ਬਣ ਜਾਂਦੀ ਆ। ਅਜਿਹੇ ਕਈ ਵਿਸ਼ਿਆਂ ਦੇ ਬਾਰੇ ਆਪਾਂ ਸੰਖੇਪ ਰੂਪ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਵਿਸ਼ਾ ਬਹੁਤ ਲੰਬਾ ਗਾ ਤੇ ਅਸੀਂ ਚਾਹੁੰਦੇ ਹਾਂ ਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਘੱਟੋ ਘੱਟ ਦੋ ਵਿਸ਼ਿਆਂ ਨੂੰ ਸਾਹਮਣੇ ਲਿਆ ਸਕੀਏ, ਕਿਉਂਕਿ ਸਾਡੇ ਕੋਲ ਗੱਲ ਕਰਨ ਦੇ ਲਈ ਵੀ ਕਾਫੀ ਵਿਸ਼ੇ ਨੇਗੇ ਤੇ ਮੇਰਾ ਖਿਆਲ ਹੈਗਾ ਲਗਾਤਾਰ ਇੱਕ ਹੀ ਵਿਸ਼ੇ ਦੇ ਉੱਤੇ ਗੱਲ ਕਰਨਾ ਵੀ ਜਿਹੜਾ ਸਾਡੇ ਦਰਸ਼ਕ ਨੇਗੇ ਉਹਨਾਂ ਦੇ ਨਾਲ ਅਨਿਆਂ ਹੋਵੇਗਾ। ਸੋ ਅਸੀਂ ਸੰਖੇਪ ਰੂਪ ਦੇ ਵਿੱਚ ਹੀ ਆਪਣੀ ਗੱਲ ਰੱਖਾਂਗੇ, ਜਿਨ੍ਹਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਰਾਜਨੀਤੀ ਨੂੰ ਸਮਝਣਾ, ਉਸ ਤੋਂ ਬਾਅਦ ਜਿਹੜਾ ਖੇਤਰੀ ਪਾਰਟੀਆਂ ਦੀ ਜਿਹੜੀ ਮਹੱਤਤਾ ਹੈਗੀ ਉਸ ਦੇ ਬਾਰੇ ਅਸੀਂ ਜਿਹੜੀ ਗੱਲਬਾਤ ਹੈਗੀ ਉਸ ਨੂੰ ਕਰਨਾ ਹੈ।
ਦੋਸਤੋ, ਜਿੱਥੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਸੰਬੰਧ ਹੈਗਾ, ਇਹ ਇੱਕ ਵੱਡਾ ਸਵਾਲ ਸੀਗਾ ਕਿ ਉਹ ਭਾਰਤੀ ਜਿਹੜੀ ਰਾਜਨੀਤੀ ਆ, ਭਾਰਤੀ ਸੰਵਿਧਾਨ ਪ੍ਰਤੀ ਸਮਰਪਿਤਤਾ ਹੈਗੀ, ਉਸ ਨੂੰ ਕਿਸ ਤਰ੍ਹਾਂ ਲੈਂਦੇ ਨੇ। ਬਹੁਤ ਸਾਰੇ ਜਿਹੜੇ ਵਿਰੋਧੀ ਨੇਗੇ, ਉਹਨਾਂ ਦਾ ਇਹ ਤਾਨਾ ਜਿਹੜਾ ਹੈਗਾ ਗਾ ਅੰਮ੍ਰਿਤਪਾਲ ਸਿੰਘ ਦੇ ਉੱਤੇ ਕੱਸਿਆ ਜਾਂਦਾ ਗਾ ਕਿ ਉਹ ਹੁਣ ਸੰਵਿਧਾਨ ਪੱਖੀ ਹੋ ਗਏ ਨੇਗੇ, ਉਹ ਸੰਵਿਧਾਨ ਦੀ ਸਹੁੰ ਚੁੱਕਣਗੇ, ਉਹਨਾਂ ਨੇ ਭਾਰਤੀ ਜਿਹੜੀ ਹਕੂਮਤ ਹੈਗੀ ਉਸ ਦੀ ਪ੍ਰਧਾਨਤਾ ਨੂੰ, ਉਸ ਦਾ ਜਿਹੜਾ ਵਿਧਾਨ ਹੈਗਾ, ਉਸ ਦਾ ਪ੍ਰਬੰਧਕੀ ਢਾਂਚਾ ਹੈਗਾ, ਉਸ ਦਾ ਜਿਹੜਾ ਚੋਣ ਸਿਸਟਮ ਹੈਗਾ, ਉਸ ਦੀ ਪ੍ਰਣਾਲੀ ਹੈਗੀ, ਜਿਸ ਦੇ ਬਾਰੇ ਉਹ ਲਗਾਤਾਰ ਵਿਰੋਧ ਪ੍ਰਗਟ ਕਰਦੇ ਰਹੇ ਸੀ, ਉਸ ਨੂੰ ਸਮਰਪਿਤ ਹੋ ਚੁੱਕੇ ਨੇ ਜਾਂ ਉਸ ਦੇ ਪ੍ਰਤੀ ਘੱਟੋ ਘੱਟ ਆਪਣਾ ਜਿਹੜਾ ਸਮਰਥਨ ਹੈਗਾ ਉਹ ਜ਼ਰੂਰ ਪ੍ਰਗਟ ਕਰਨਗੇ, ਕਿਉਂਕਿ ਹੁਣ ਉਹ ਇਸ ਸੰਵਿਧਾਨ ਦੇ ਤਹਿਤ ਚੁਣੇ ਹੋਏ ਇੱਕ ਉਮੀਦਵਾਰ ਨੇਗੇ, ਇੱਕ ਨੇਤਾ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਸਾਹਮਣੇ ਆ ਰਹੇ ਨੇ। ਬਹੁਤ ਸਾਰੀਆਂ ਗੱਲਾਂ ਨੇਗੀਆਂ, ਜਦੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਨਿੱਜੀ ਤੌਰ ਤੇ ਇਸ ਬਾਰੇ ਕੋਈ ਬਿਆਨ ਨਹੀਂ ਆ ਜਾਂਦਾ ਜਾਂ ਉਹਨਾਂ ਦਾ ਪੱਖ ਸਾਡੇ ਸਾਹਮਣੇ ਨਹੀਂ ਆਉਂਦਾ, ਮੈਂ ਸਮਝਦਾ ਗਾ ਇਸ ਬਾਰੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਅਵਾ ਕਰਨਾ ਕਿਸੇ ਵੀ ਰਾਜਨੀਤਿਕ ਮਾਹਰ ਦੇ ਲਈ, ਕਿਸੇ ਵੀ ਰਾਜਨੀਤਿਕ ਵਿਸ਼ਲੇਸ਼ਕ ਦੇ ਲਈ ਨੈਤਿਕ ਆਧਾਰ ਦੇ ਉੱਤੇ ਸਹੀ ਨਹੀਂ ਹੈ। ਇਹ ਸਾਰੇ ਦਾਅਵੇ ਜਿਹੜੇ ਹੈਗੇ ਨੇ, ਵਕਤੀ ਤੌਰ ਤੇ ਤੁਸੀਂ ਇਹਨਾਂ ਨੂੰ ਇੱਕ ਮਨੋਰੰਜਨ ਦੇ ਤੌਰ ਤੇ ਲੈ ਸਕਦੇ ਹੋਗੇ, ਪਰ ਜਿਸ ਵਿਅਕਤੀ ਬਾਰੇ ਅਸੀਂ ਗੱਲ ਕਰਦੇ ਹਾਂ, ਜਦੋਂ ਤੱਕ ਸਾਡੇ ਕੋਲ ਉਸ ਦਾ ਪੱਖ ਨਹੀਂ ਹੈਗਾ, ਸਾਨੂੰ ਉਸ ਤਰ੍ਹਾਂ ਦਾ ਕੋਈ ਵੀ ਨੈਤਿਕ ਹੱਕ ਨਹੀਂ ਕਿ ਅਸੀਂ ਉਸ ਦੀ ਜਿਹੜੀ ਗੱਲਬਾਤ ਕਰੀਏ। ਪਰ ਜੇਕਰ ਅਸੀਂ ਗੱਲਬਾਤ ਕਰਦੇ ਹਾਂ ਤਾਂ ਸਾਡੇ ਕੋਲ ਕੁਝ ਪੱਖਾਂ ਦੀ ਜਿਹੜੀ ਸਪਸ਼ਟਤਾ ਗੀ ਉਹ ਜ਼ਰੂਰੀ ਹੈਗੀ ਕਿ ਹੋਵੇ। ਪਹਿਲੀ ਗੱਲ ਤਾਂ ਇਹ ਹੈਗੀ ਕਿ ਪੰਜਾਬ ਦੇ ਇਸ ਵਿੱਚ ਪੰਥਕ ਰਾਜਨੀਤੀ ਦੇ ਵਿੱਚ ਸੰਵਿਧਾਨ ਪ੍ਰਤੀ ਜਿਹੜੀ ਆਸਥਾ ਗੀ, ਉਸ ਦੇ ਬਾਰੇ ਅਸੀਂ ਆਪਣੀਆਂ ਜਿਹੜੀਆਂ ਪਿਛਲੀਆਂ ਕੁਝ ਵੀਡੀਓਜ਼ ਨੇ ਉਹਨਾਂ ਦੇ ਬਾਰੇ ਗੱਲ ਕਰ ਚੁੱਕੇ ਹਾਂਗੇ। ਤੁਸੀਂ ਸਾਡੇ ਚੈਨਲ ਦੇ ਉੱਤੇ ਉਹਨਾਂ ਸਾਰੀਆਂ ਵੀਡੀਓਜ਼ ਨੂੰ ਦੇਖ ਸਕਦੇ ਹੋ ਕਿ ਸੰਵਿਧਾਨ ਦੇ ਹਵਾਲੇ ਦੇ ਨਾਲ, ਭਾਰਤੀ ਰਾਜਨੀਤੀ ਦੇ ਹਵਾਲੇ ਦੇ ਨਾਲ ਜਿਹੜੀ ਪੰਥਕ ਰਾਜਨੀਤੀ ਹੈਗੀ ਉਸ ਨੂੰ ਕਿਸ ਤਰ੍ਹਾਂ ਸਮਝਿਆ ਜਾਣਾ ਚਾਹੀਦਾ ਗਾ ਜਾਂ ਉਸ ਨੂੰ ਸਮਝਣ ਦੇ ਕਿਹੜੇ-ਕਿਹੜੇ ਪੈਮਾਨੇ ਨੇਗੇ, ਉਹਨਾਂ ਬਾਰੇ ਅਸੀਂ ਵਿਸਥਾਰ ਸਹਿਤ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਕਰ ਚੁੱਕੇ ਆਂਗੇ। ਜ਼ਿਆਦਾ ਜਿਹੜਾ ਹੈਗਾ ਗਾ ਦੁਹਰਾਓ ਕਰਨ ਦੀ ਜਿਹੜੀ ਇੱਥੇ ਲੋੜ ਮੈਂ ਸਮਝਦਾ ਗਾ ਕਿ ਉਹ ਨਹੀਂ ਹੈ। ਪਰ ਇੱਕ ਜਿਹੜਾ ਨੁਕਤਾ ਗਾ ਉਹ ਇਹ ਜ਼ਰੂਰ ਅਸੀਂ ਸਾਂਝਾ ਕਰ ਸਕਦੇ ਹਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਜਿੱਥੋਂ ਤੱਕ ਸੰਬੰਧ ਹੈਗਾ ਜਾਂ ਜਿੱਥੋਂ ਤੱਕ ਉਹਨਾਂ ਦਾ ਜਿਹੜਾ ਅਸੀਂ ਨੇ ਆਚਰਣ ਜਿਹੜਾ ਹੁਣ ਤੱਕ ਦੇਖਿਆ ਗਾ, ਉਸ ਦੇ ਵਿੱਚ ਇੱਕ ਗੱਲ ਦੀ ਕਲੀਅਰਟੀ ਤਾਂ ਹੈਗੀ ਆ ਕਿ ਉਹ ਉਸ ਤਰ੍ਹਾਂ ਦੇ ਉਮੀਦਵਾਰ ਵਜੋਂ ਸੰਸਦ ਦੇ ਵਿੱਚ ਨਹੀਂ ਜਾਣਗੇ ਜਿਸ ਤਰ੍ਹਾਂ ਦੀ ਅਸੀਂ ਜਾਂ ਬਹੁਤ ਸਾਰੇ ਲੋਕਾਂ ਨੇ ਕਲਪਨਾ ਕੀਤੀ ਹੈਗੀ, ਕਿਉਂਕਿ ਸਾਡੀ ਜਿਹੜੀ ਕਲਪਨਾ ਗੀ ਉਸ ਦਾ ਜਿਹੜਾ ਇੱਕ ਆਧਾਰ ਹੈਗਾ ਉਹ ਹੋਰ ਕਿਸਮ ਦਾ ਹੈਗਾ, ਪਰ ਜਦੋਂ ਵਾਸਤਵਿਕਤਾ ਦੇ ਨਾਲ ਸਾਡਾ ਵਾਹ ਪੈਂਦਾ ਗਾ ਤਾਂ ਉੱਥੇ ਸਾਡਾ ਜਿਹੜਾ ਸਾਰਾ ਪੁਰਾਣਾ ਜਿਹੜਾ ਢਾਂਚਾ ਹੁੰਦਾ ਗਾ ਜਾਂ ਸਾਡੀ ਜਿਹੜੀ ਪੁਰਾਣੀ ਸੋਚ ਹੁੰਦੀ ਹੈਗੀ ਉਹ ਕਾਫੀ ਹੱਦ ਤੱਕ ਪਿੱਛੇ ਚਲੀ ਜਾਂਦੀ ਹੈਗੀ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇਗੀਆਂ। ਇੱਕ ਪੰਥਕ ਉਮੀਦਵਾਰ ਦੇ ਵਜੋਂ ਤੁਸੀਂ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਨੇਗੀਆਂ ਜਾਂ ਬਹੁਤ ਸਾਰੇ ਪੱਖ ਨੇ ਉਹਨਾਂ ਬਾਰੇ ਗੱਲਬਾਤ ਕਰ ਸਕਦੇ ਹੋਗੇ, ਪਰ ਜਦੋਂ ਤੁਸੀਂ ਇੱਕ ਹਲਕੇ ਦੀ ਪ੍ਰਤੀਨਿਧਤਾ ਕਰਦੇ ਹੋਗੇ ਤਾਂ ਤੁਸੀਂ ਪੰਥਕ ਨਹੀਂ ਰਹਿ ਜਾਂਦੇ, ਤਾਂ ਤੁਸੀਂ ਦੂਸਰੇ ਜਿਹੜੇ ਫਿਰਕੇ ਨੇਗੇ ਜਾਂ ਦੂਸਰੇ ਜਿਹੜੇ ਲੋਕ ਨੇਗੇ, ਉਹਨਾਂ ਦੀ ਵੀ ਪ੍ਰਤੀਨਿਧਤਾ ਕਰਦੇ ਹੋਗੇ। ਤੁਸੀਂ ਇੱਕ ਜੇਤੂ ਉਮੀਦਵਾਰ ਦੇ ਤੌਰ ਤੇ ਜਿਹੜਾ ਹੈਗਾ ਗਾ ਇਹ ਦਾਅਵਾ ਕਦੇ ਨਹੀਂ ਕਰ ਸਕਦੇ ਕਿ ਮੈਂ ਹੁਣ ਸਿਰਫ ਸਿੱਖਾਂ ਦਾ ਹੀ ਜਿਹੜਾ ਉਮੀਦਵਾਰ ਆਂਗਾ, ਹਿੰਦੂਆਂ ਦਾ ਨਹੀਂ ਜਾਂ ਮੁਸਲਮਾਨਾਂ ਦਾ ਨਹੀਂ ਜਾਂ ਈਸਾਈਆਂ ਦਾ ਨਹੀਂ ਜਾਂ ਉਹਨਾਂ ਲੋਕਾਂ ਦਾ ਨਹੀਂ ਹਾਂ ਜਿਨ੍ਹਾਂ ਨੇ ਮੈਨੂੰ ਵੋਟ ਨਹੀਂ ਦਿੱਤੀ। ਸੋ ਭਾਈ ਅੰਮ੍ਰਿਤਪਾਲ ਸਿੰਘ ਹੋਣ ਜਾਂ ਇਹ ਕੋਈ ਵੀ ਉਮੀਦਵਾਰ ਹੋਵੇ, ਪਹਿਲੀ ਗੱਲ ਤਾਂ ਇਹ ਹੈਗੀ ਕਿ ਉਸ ਨੂੰ ਬਾਕੀ ਸਾਰੇ ਲੋਕ ਨੇ ਜਿਹੜੇ ਜਿਸ ਹਲਕੇ ਦੀ ਉਹ ਪ੍ਰਤੀਨਿਧਤਾ ਕਰਦਾ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਨੈਤਿਕ ਤੌਰ ਤੇ ਜ਼ਰੂਰੀ ਹੋ ਜਾਂਦਾ ਗਾ। ਸੋ ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸ਼ਖਸੀਅਤ ਹੈਗੀ, ਹੁਣ ਉਸ ਨੂੰ ਇਸ ਹਵਾਲੇ ਤੋਂ ਵੀ ਦੇਖਿਆ ਜਾਣਾ ਚਾਹੀਦਾ ਗਾ ਕਿ ਉਹ ਸਿਰਫ ਪੰਥਕ ਉਮੀਦਵਾਰ ਹੀ ਨਹੀਂ ਰਹੇ, ਉਹ ਹੁਣ ਉਸ ਹਲਕੇ ਦੀ ਸਮੁੱਚੀ ਤੌਰ ਤੇ ਪ੍ਰਤੀਨਿਧਤਾ ਕਰਨ ਵਾਲੇ ਉਮੀਦਵਾਰ ਤੇ ਨੇਤਾ ਦੇ ਵਜੋਂ ਸਾਹਮਣੇ ਆ ਚੁੱਕੇ ਨੇਗੇ, ਜਿਸ ਕਰਕੇ ਉਹਨਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਦੇ ਜਿਹੜੇ ਕਾਰਜ ਨੇਗੇ, ਉਹਨਾਂ ਦੇ ਫਰਜ਼ ਨੇਗੇ, ਉਹ ਵੀ ਕਾਫੀ ਹੱਦ ਤੱਕ ਜਿਹੜਾ ਹੈਗਾ ਗਾ ਉਹ ਵਿਸਥਾਰ ਪ੍ਰਾਪਤ ਕਰਨਗੇ। ਉਹਨਾਂ ਤੋਂ ਹੁਣ ਉਸ ਤਰ੍ਹਾਂ ਦੀ ਜਿਹੜੀ ਉਮੀਦ ਹੈਗੀ ਸਾਨੂੰ ਨਹੀਂ ਰੱਖਣੀ ਚਾਹੀਦੀ ਜਿਸ ਤਰ੍ਹਾਂ ਦੀ ਅਸੀਂ ਉਮੀਦ ਉਹਨਾਂ ਦੀ ਇਸ ਜਿੱਤ ਤੋਂ ਪਹਿਲਾਂ ਰੱਖਦੇ ਸੀਗੇ। ਇਹ ਉਹਨਾਂ ਦੇ ਨਾਲ ਵੀ ਬੇਇਨਸਾਫੀ ਹੋਏਗੀ ਤੇ ਘੱਟੋ ਘੱਟ ਮੈਂ ਸਮਝਦਾ ਕਿ ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਨੂੰ ਵੀ ਇਹ ਗੱਲ ਜਿਹੜੀ ਹੈਗੀ ਕਿ ਸਮਝਣੀ ਬੇਹੱਦ ਜ਼ਰੂਰੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੁਣ ਇੱਕ ਜਿਹੜੇ ਹੈਗੇ ਨੇ ਉਹ ਨੇਤਾ ਨੇਗੇ ਤੇ ਨੇਤਾ ਦੇ ਵਿੱਚ ਉਹਨਾਂ ਨੂੰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਇੱਕ ਸਿਫਤ ਹੈਗੀ ਉਹ ਜਿਹੜੀ ਜ਼ਰੂਰ ਧਾਰਨ ਕਰਨੀ ਚਾਹੀਦੀ ਹੈਗੀ, ਚਾਹੇ ਉਹ ਕਿਸੇ ਵੀ ਵਿਚਾਰਧਾਰਾ ਨਾਲ, ਕਿਸੇ ਵੀ ਫਿਰਕੇ ਨਾਲ ਜਾਂ ਕਿਸੇ ਵੀ ਜਿਹੜਾ ਹੈਗਾ ਮਾਨਤਾ ਦੇ ਨਾਲ ਸੰਬੰਧ ਕਿਉਂ ਨਾ ਰੱਖਦੇ ਹੋਣ। ਸੋ ਇੱਕ ਗੱਲ ਤਾਂ ਇਹ ਹੈਗੀ ਕਿ ਸਾਨੂੰ ਇਸ ਪਾਸੇ ਬਹੁਤ ਹੀ ਸੂਖਮਤਾ ਦੇ ਨਾਲ ਸੋਚਣ ਦੀ ਲੋੜ ਆ ਕਿ ਪੰਥਕ ਰਾਜਨੀਤੀ ਦਾ ਮਤਲਬ ਸਿਰਫ ਪੰਥ ਨਹੀਂ ਹੁੰਦਾ। ਪੰਥਕ ਰਾਜਨੀਤੀ ਦਾ ਮਤਲਬ ਇਹ ਵੀ ਹੁੰਦਾ ਗਾ ਕਿ ਅਸੀਂ ਆਪਣੇ ਖਿੱਤੇ ਦੀ ਜਿਹੜੀ ਪ੍ਰਤੀਨਿਧਤਾ ਹੈਗੀ ਉਹ ਇਮਾਨਦਾਰੀ ਦੇ ਨਾਲ ਕਰਨੀ ਹੈਗੀ। ਸੋ ਇਹ ਇਮਾਨਦਾਰੀ ਜਿਹੜੀ ਹੈਗੀ ਹੈਗੀ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਿਹੜੀ ਹੈਗੀ ਗੀ ਅਸੀਂ ਉਮੀਦ ਰੱਖਾਂਗੇ ਕਿ ਸਾਨੂੰ ਜਿਹੜਾ ਹੈਗਾ ਪ੍ਰਾਪਤ ਹੋਵੇ। ਸੋ ਦੂਸਰੀ ਜਿਹੜੀ ਗੱਲ ਹੈਗੀ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆਪਣੀ ਨਿੱਜੀ ਸੋਚਣੀ ਹੈਗੀ ਉਹ ਬੇਸ਼ੱਕ ਇੱਕ ਉਸ ਤਰ੍ਹਾਂ ਦੀ ਜਿਵੇਂ ਅੱਜ ਦੇ ਮੀਡੀਆ ਚੈਨਲ ਕਹਿ ਰਹੇ ਸੀਗੇ ਜਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਕੱਟੜ ਕਿਸਮ ਦੀ ਹੈਗੀ, ਉਹ ਹੋ ਸਕਦੀ ਹੈਗੀ ਆ, ਸਾਡਾ ਉਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਹਿਮਤੀ ਅਸਹਿਮਤੀ ਦਾ ਪੱਖ ਹੈਗਾ ਉਹ ਵੀ ਹੋ ਸਕਦਾ ਗਾ। ਪਰ ਹੁਣ ਮਸਲਾ ਇਹ ਹੈਗਾ ਕਿ ਸਿਰਫ ਕੱਟੜ ਰਾਜਨੀਤੀ ਦੇ ਆਸਰੇ ਹੀ ਭਾਰਤੀ ਚੋਣ ਸਿਸਟਮ ਦੇ ਵਿੱਚ ਅਸੀਂ ਸਰਵਾਈਵ ਨਹੀਂ ਕਰ ਸਕਦੇ। ਸਾਨੂੰ ਉਹਨਾਂ ਸਾਰੇ ਤਰਕਾਂ ਨੂੰ ਵੀ, ਉਹਨਾਂ ਸਾਰੇ ਨੁਕਤਿਆਂ ਨੂੰ ਸਾਹਮਣੇ ਰੱਖ ਕੇ ਚੱਲਣਾ ਪਏਗਾ ਜਿਨ੍ਹਾਂ ਦੇ ਨਾਲ ਸਾਡੀ ਕਿਤੇ ਨਾ ਕਿਤੇ ਅਸਹਿਮਤੀ ਵੀ ਸੀਗੀ, ਕਿਉਂਕਿ ਉਸ ਜਿਹੜੀ ਅਸਹਿਮਤੀ ਹੈਗੀ ਉਹ ਸਾਡੀ ਨਹੀਂ, ਉਹ ਜਿਹੜੀ ਹੈਗੀ ਹੈਗੀ ਸਾਰੇ ਲੋਕਾਂ ਦੀ ਜਿਹੜੀ ਇੱਕ ਸਮੂਹਿਕਤਾ ਗੀ ਉਸ ਦੇ ਹਵਾਲੇ ਦੇ ਨਾਲ ਵੀ ਸਮਝਣੀ ਬੇਹੱਦ ਜ਼ਰੂਰੀ ਹੈਗੀ, ਕਿਉਂਕਿ ਅਸੀਂ ਹੁਣ ਜਿਵੇਂ ਕਿ ਆਪਾਂ ਨੇ ਪਹਿਲਾਂ ਕਿਹਾ ਗਾ ਕਿ ਸਿਰਫ ਇੱਕ ਪੰਥਕ ਧੜੇ ਜਾਂ ਪੰਥਕ ਸਮੂਹ ਦੀ ਹੀ ਪ੍ਰਤੀਨਿਧਤਾ ਨਹੀਂ ਕਰਦੇ, ਅਸੀਂ ਲੋਕਾਂ ਦੀ ਪ੍ਰਤੀਨਿਧਤਾ ਕਰਦੇ ਹਾਂ। ਸੋ ਇਸ ਪ੍ਰਤੀਨਿਧਤਾ ਵਿੱਚ ਭਾਰਤੀ ਹਕੂਮਤ ਦੇ ਪ੍ਰਤੀ, ਭਾਰਤੀ ਵਿਧਾਨ ਦੇ ਪ੍ਰਤੀ ਸਾਡੀ ਜਿਹੜੀ ਸਮਰਪਿਤਤਾ ਗੀ ਉਹ ਕਿਸ ਹੱਦ ਤੱਕ ਜਾਣੀ ਚਾਹੀਦੀ ਹੈ ਜਾਂ ਉਸ ਦੀ ਜਿਹੜੀ ਇੱਕ ਲਿਮਿਟੇਸ਼ਨਸ ਨੇਗੀਆਂ ਕੀ ਨੇਗੀਆਂ, ਇਹ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਆਪਣਾ ਇਸ ਬਾਰੇ ਬਿਆਨ ਦੇਣਗੇ ਆਪਾਂ ਉਸ ਤੋਂ ਬਾਅਦ ਹੀ ਇਸ ਬਾਰੇ ਗੱਲ ਕਰਾਂਗੇ, ਉਸ ਤੋਂ ਪਹਿਲਾਂ ਇਸ ਗੱਲ ਕਰਨ ਦਾ ਕੋਈ ਆਧਾਰ ਨਹੀਂ ਹੈ। ਸੋ ਇਹ ਗੱਲ ਜਿਹੜੀ ਹੈਗੀ ਕਿ ਮੈਂ ਸਮਝਦਾ ਗਾ ਇਸ ਨੂੰ ਇਸੇ ਹੀ ਪ੍ਰਸੰਗ ਦੇ ਵਿੱਚ ਰੱਖ ਕੇ ਸਮਝਿਆ ਜਾਣਾ ਚਾਹੀਦਾ ਗਾ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਜਿਵੇਂ ਜਿੱਤੇ ਨੇਗੇ, ਉਹ ਹੁਣ ਸਾਰੇ ਹੀ ਖਿੱਤੇ ਦੇ ਜਿਹੜੇ ਉਮੀਦਵਾਰ ਨੇਗੇ, ਸਾਰੇ ਹੀ ਖਿੱਤੇ ਦੇ ਨੇਤਾ ਨੇਗੇ, ਉਹ ਹੁਣ ਇਕੱਲੇ ਪੰਥ ਦੇ ਜਿਹੜੇ ਨੇਤਾ ਜਾਂ ਉਮੀਦਵਾਰ ਨੇ ਉਹ ਨਹੀਂ ਰਹਿ ਗਏ। ਸੋ ਉਹਨਾਂ ਤੋਂ ਜ਼ਿਆਦਾ ਦੀ ਜਿਹੜੀ ਉਮੀਦ ਕਰਨੀ ਆ, ਉਹਨਾਂ ਦੇ ਨਾਲ ਵੀ ਬੇਇਨਸਾਫੀ ਹੋਏਗੀ ਤੇ ਉਹਨਾਂ ਲੋਕਾਂ ਦੇ ਨਾਲ ਵੀ ਬੇਇਨਸਾਫੀ ਹੋਏਗੀ ਜਿਨ੍ਹਾਂ ਨੇ ਪੰਥ ਤੋਂ ਬਗੈਰ ਜਾਂ ਪੰਥਕ ਹਵਾਲੇ ਨੂੰ ਇੱਕ ਪਾਸੇ ਰੱਖਦੇ ਹੋਏ ਉਹਨਾਂ ਦੇ ਵਿੱਚੋਂ ਇੱਕ ਚੰਗੇ ਨੇਤਾ ਦੀ ਪਛਾਣ ਕਰਦੇ ਹੋਏ ਉਹਨਾਂ ਨੂੰ ਜਿਹੜੀ ਆਪਣੀ ਵੋਟ ਹੈਗੀ ਉਹ ਦਿੱਤੀ ਹੈਗੀ। ਸੋ ਦੂਸਰੀ ਗੱਲ ਇਹ ਹੈਗੀ ਕਿ ਜਦੋਂ ਅਸੀਂ ਖੇਤਰੀ ਪਾਰਟੀਆਂ ਦੀ ਗੱਲ ਕਰਦੇ ਹਾਂਗੇ, ਖੇਤਰੀ ਪਾਰਟੀਆਂ ਦੀ ਜਿਹੜੀ ਭੂਮਿਕਾ ਹੈਗੀ ਉਹ ਅੱਜ ਦੀਆਂ ਚੋਣਾਂ ਤੋਂ ਬਿਹਤਰ ਮੇਰਾ ਖਿਆਲ ਆ ਹੋਰ ਕਿਸੇ ਵੀ ਹਵਾਲੇ ਦੇ ਨਾਲ ਸਮਝਣੀ ਬੜੀ ਮੁਸ਼ਕਲ ਹੋਏਗੀ। ਖਾਸ ਕਰਕੇ ਪਿਛਲੇ ਲਗਭਗ 2 ਦਹਾਕਿਆਂ ਤੋਂ ਭਾਰਤੀ ਰਾਜਨੀਤੀ ਵਿੱਚ ਖੇਤਰੀ ਪਾਰਟੀਆਂ ਦੀ ਜਿਹੜੀ ਭੂਮਿਕਾ ਹੈਗੀ ਉਹ ਬੇਹੱਦ ਨਿਗੁਣੀ ਜਿਹੀ ਰਹੀ ਸੀਗੀ, ਜਿਸ ਨੂੰ ਅੱਜ ਦੁਬਾਰਾ ਇੱਕ ਜਿਹੜਾ ਇੱਕ ਨਵਾਂ ਰੂਪ ਹੈਗਾ ਉਹ ਮਿਲਿਆ ਗਾ। ਪੰਜਾਬ ਦੇ ਵਿੱਚ ਖੇਤਰੀ ਪਾਰਟੀਆਂ ਦੀ ਜਿਹੜੀ ਅਸਫਲਤਾ ਹੈਗੀ ਉਸਨੇ ਸ਼੍ਰੋਮਣੀ ਅਕਾਲੀ ਦਲ ਦੇ ਹਵਾਲੇ ਦੇ ਨਾਲ ਇੱਕ ਵਾਰ ਆਪਣਾ ਜਿਹੜਾ ਫੇਰ ਤੋਂ ਰੂਪ ਹੈਗਾ ਉਹ ਪ੍ਰਗਟ ਕੀਤਾ ਗਾ। ਸ਼੍ਰੋਮਣੀ ਅਕਾਲੀ ਦਲ ਨੇ ਜਿੰਨਾ ਬੇਹੱਦ ਜਿਹੜਾ ਇੱਕ ਲੱਚਰ ਪ੍ਰਦਰਸ਼ਨ ਇਹਨਾਂ ਚੋਣਾਂ ਦੇ ਵਿੱਚ ਕੀਤਾ ਗਾ, ਉਸਨੇ ਉਸ ਗੱਲ ਦੇ ਉੱਤੇ ਵੀ ਸਵਾਲ ਉਠਾਏ ਨੇਗੇ ਕਿ ਅਸੀਂ ਇੱਕ ਖੇਤਰੀ ਪਾਰਟੀ ਤੋਂ ਵਾਂਝੇ ਕਿਉਂ ਹੋ ਗਏ, ਕਿ ਤੇ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਜਿਹੜਾ ਵਿਸ਼ਲੇਸ਼ਣ ਕਰਨ ਦੀ ਜ਼ਰੂਰਤ ਹੈਗੀ ਕਿ ਬਾਕੀ ਜਿੱਥੇ ਬਾਕੀ ਜਿਵੇਂ ਖੇਤਰੀ ਪਾਰਟੀਆਂ ਨੇਗੀਆਂ ਉਹ ਆਪਣੀ ਜਿਹੜੀ ਭੂਮਿਕਾ ਹੈਗੀ ਉਹ ਦਰਜ ਕਰਾ ਰਹੀਆਂ ਨੇ, ਆਪਣੀ ਮਹੱਤਤਾ ਨੂੰ ਦਰਸਾ ਰਹੀਆਂ ਨੇਗੀਆਂ, ਸ਼੍ਰੋਮਣੀ ਅਕਾਲੀ ਦਲ ਉਹ ਕਿਹੜੇ ਕਾਰਨਾਂ ਕਰਕੇ ਉਸ ਭੂਮਿਕਾ ਤੇ ਮਹੱਤਤਾ ਤੋਂ ਵਾਂਝਾ ਰਹਿ ਗਿਆ ਜਿਸ ਦੀ ਉਸ ਤੋਂ ਹਮੇਸ਼ਾ ਹੀ ਆਸ ਕੀਤੀ ਜਾਂਦੀ ਸੀਗੀ ਜਾਂ ਜਿਸ ਦੀ ਉਸ ਨੂੰ ਹਮੇਸ਼ਾ ਹੀ ਇੱਕ ਲੋੜ ਰਹਿੰਦੀ ਸੀਗੀ ਕਿ ਅਸੀਂ ਇਸ ਤਰ੍ਹਾਂ ਦੀ ਜਿਹੜੀ ਭੂਮਿਕਾ ਹੈਗੀ ਉਹਨੂੰ ਸਾਹਮਣੇ ਲੈ ਕੇ ਆਵਾਂਗੇ। ਸੋ ਮੈਂ ਸਮਝਦਾ ਗਾ ਕਿ ਜਦੋਂ ਅੱਜ ਅਸੀਂ ਖੇਤਰੀ ਪਾਰਟੀਆਂ ਦੀ ਗੱਲ ਕਰਦੇ ਆਂਗੇ, ਜਿਵੇਂ ਕਿ ਪੰਜਾਬ ਦੇ ਵਿੱਚ ਦੋ ਆਜ਼ਾਦ ਉਮੀਦਵਾਰ ਜਿੱਤੇ ਨੇਗੇ, ਤਾਂ ਇਸ ਦੇ ਹਵਾਲੇ ਦੇ ਨਾਲ ਇਹ ਗੱਲ ਕਰਨੀ ਹੋਰ ਵੀ ਬਿਹਤਰ ਹੋ ਜਾਂਦੀ ਆ ਕਿ ਪੰਜਾਬ ਦੇ ਵਿੱਚ ਕੀ ਅਸੀਂ ਦੁਬਾਰਾ ਤੋਂ ਖੇਤਰੀ ਪਾਰਟੀਆਂ ਨੂੰ ਜਿਹੜਾ ਹੈਗਾ ਗਾ ਉਹ ਮਹੱਤਤਾ ਪ੍ਰਦਾਨ ਕਰ ਸਕਦੇ ਆਂਗੇ। ਇਸ ਬਾਰੇ ਬਹੁਤ ਸਾਰੀਆਂ ਗੱਲਾਂ ਹੋ ਸਕਦੀਆਂ ਨੇ। ਬਹੁਤ ਸਾਰੇ ਲੋਕਾਂ ਦਾ ਇਹ ਅਨੁਮਾਨ ਹੈਗਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਜਿਹੜਾ ਹੈਗਾ ਬਾਦਲ ਪਰਿਵਾਰ ਤੋਂ ਇੱਕ ਪਾਸੇ ਰੱਖਦੇ ਹੋਏ ਮੁੜ ਨਵੇਂ ਰੂਪ ਦੇ ਵਿੱਚ ਜਿਹੜਾ ਹੈਗਾ ਗਾ ਸਾਹਮਣੇ ਲਿਆਂਦਾ ਜਾਏ, ਜਾਂ ਫਿਰ ਅਸੀਂ ਇੱਕ ਨਵੀਂ ਪਾਰਟੀ ਦੀ ਜਿਹੜੀ ਹੈਗੀ ਕਿ ਉਹ ਨੀਂਹ ਰੱਖੀਏ। ਸੋ ਇਸ ਬਾਰੇ ਬਹੁਤ ਸਾਰੀਆਂ ਗੱਲਾਂ ਹੋ ਸਕਦੀਆਂ ਨੇ ਕਿ ਅਸਲ ਤੱਤ ਰੂਪ ਦੇ ਵਿੱਚ ਗੱਲ ਸਮਝਣ ਵਾਲੀ ਇਹ ਹੈਗੀ ਕਿ ਕੀ ਬਾਦਲ ਪਰਿਵਾਰ ਨੂੰ ਅਕਾਲੀ ਦਲ ਤੋਂ ਵੱਖ ਕੀਤਾ ਜਾ ਸਕਦਾ ਗਾ ਜਾਂ ਕੀ ਬਾਦਲ ਪਰਿਵਾਰ ਖੁਦ ਅਜਿਹਾ ਕਰਨ ਦੇ ਲਈ ਤਿਆਰ ਹੋਏਗਾ। ਤੇ ਜੇਕਰ ਉਹ ਹੋ ਵੀ ਜਾਂਦਾ ਗਾ, ਜਿਵੇਂ ਆਪਾਂ ਪਹਿਲਾਂ ਹੀ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰੀ ਗੱਲ ਕੀਤੀ ਹੈਗੀ, ਤਾਂ ਕਿ ਜਿਹੜਾ ਉਸਦਾ ਕਾਡਰ ਹੈਗਾ ਉਹ ਉਸ ਤਰ੍ਹਾਂ ਦੀ ਅਗਵਾਈ ਜਾਂ ਉਸ ਤਰ੍ਹਾਂ ਦੀ ਜਿਹੜੀ ਸਮਰਪਿਤਤਾ ਕਿ ਬਾਕੀ ਜਿਹੜੇ ਦੁਬਾਰਾ ਨੇਤਾ ਆਉਣਗੇ ਉਹਨਾਂ ਨੂੰ ਦੇ ਸਕਣਗੇ, ਕਿਉਂਕਿ ਬਾਦਲ ਦਲ ਨੇ ਜਿਸ ਤਰ੍ਹਾਂ ਦੀਆਂ ਆਪਣੀਆਂ ਜੜ੍ਹਾਂ ਆਮ ਕਾਡਰ ਤੱਕ ਮਜ਼ਬੂਤ ਕੀਤੀਆਂ ਨੇ, ਮੇਰਾ ਖਿਆਲ ਹੈਗਾ ਕਿ ਖੇਤਰੀ ਪਾਰਟੀ ਦੇ ਰੂਪ 'ਚ ਉਸ ਦਾ ਦੁਬਾਰਾ ਮੁੜ ਉੱਭਰਨਾ ਬਹੁਤ ਹੀ ਮੁਸ਼ਕਲ ਹੈਗਾ। ਤੇ ਜੇਕਰ ਅਸੀਂ ਇੱਕ ਨਵੀਂ ਪਾਰਟੀ ਦੇ ਰੂਪ ਦੇ ਵਿੱਚ ਕਿਸੇ ਵੀ ਪਾਰਟੀ ਨੂੰ ਲਿਆਉਂਦੇ ਆਂਗੇ ਜਾਂ ਇਸ ਤਰ੍ਹਾਂ ਦੇ ਹਵਾਲੇ ਦੇ ਨਾਲ ਕਿਸੇ ਨਵੀਂ ਪਾਰਟੀ ਦੀ ਸਿਰਜਣਾ ਕਰਦੇ ਆਂਗੇ ਜਿਹੜੀ ਖੇਤਰੀ ਪਾਰਟੀ ਦੀ ਭੂਮਿਕਾ ਨਿਭਾ ਸਕੇ, ਤਾਂ ਉੱਥੇ ਵੀ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇਗੀਆਂ ਸਾਡੇ ਸਾਹਮਣੇ ਆਉਣਗੀਆਂ। ਪਰ ਹਾਂ, ਇਸ ਦੇ ਵਿੱਚ ਇੱਕ ਜਿਹੜਾ ਹੈਗਾ ਗਾ ਹਾਂ ਪੱਖੀ ਰੁਝਾਨ ਇਹ ਜ਼ਰੂਰ ਪਿਆ ਗਾ ਕਿ ਸਾਡੇ ਕੋਲ ਇੱਕ ਪਾਰਟੀ ਅਜਿਹੀ ਹੋ ਸਕਦੀ ਹੈ ਕਿ ਜਿਸ ਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਵਰਗੇ ਜਿਹੜੇ ਉਮੀਦਵਾਰ ਜਿੱਤੇ ਨੇ, ਉਹਨਾਂ ਦੇ ਵੋਟਰ ਸਮਰਥਨ ਦੇਣਗੇ। ਉਹਨਾਂ ਦੇ ਜਿਹੜੇ ਵੋਟਰਾਂ ਨੇ, ਜਿਹੜੇ ਵੋਟਰਾਂ ਨੇ ਇਹਨਾਂ ਦੋਵਾਂ ਉਮੀਦਵਾਰਾਂ ਨੂੰ ਜਿਤਾਇਆ ਗਾ, ਅਜਿਹੇ ਵੋਟਰ ਜਦੋਂ ਤੱਕ ਸਾਡੇ ਕੋਲ ਤਿਆਰ ਨਹੀਂ ਹੁੰਦੇ, ਉਦੋਂ ਤੱਕ ਸਾਡੇ ਕੋਲ ਕਿਸੇ ਵੀ ਪ੍ਰਕਾਰ ਦੀ ਜਿਹੜੀ ਨਵੀਂ ਖੇਤਰੀ ਪਾਰਟੀ ਆ, ਉਹ ਸਾਹਮਣੇ ਨਹੀਂ ਆ ਸਕਦੀ। ਹੁਣ ਇਹ ਗੱਲ ਅੱਜ ਅਸੀਂ ਇਸ ਕਰਕੇ ਵੀ ਕਰ ਸਕਦੇ ਹਾਂਗੇ ਕਿਉਂਕਿ ਜਿਹੜੀ ਖੇਤਰੀ ਪਾਰਟੀ ਦੇ ਹੋਂਦ ਵਿੱਚ ਆਉਣ ਦੇ ਕਾਰਨ ਹੁੰਦੇ ਨੇ, ਉਹ ਅਸਲ ਦੇ ਵਿੱਚ ਇੱਕ ਬੈਕਗਰਾਉਂਡ ਦੀ ਜਿਹੜੀ ਪੋਲਿਟਿਕਸ ਹੈਗੀ, ਉਹ ਹੁੰਦੀ ਆ। ਹੁਣ ਜਿਵੇਂ ਅੱਜ ਮੇਰੇ ਮਿੱਤਰ ਜਸਪਾਲ ਨੇ ਮੈਨੂੰ ਸਵਾਲ ਕੀਤਾ ਕਿ ਕੀ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿੱਤ ਹੈਗੀ, ਉਹ ਅੰਮ੍ਰਿਤਪਾਲ ਸਿੰਘ ਦੀ ਪੋਲਿਟਿਕਸ ਦੀ ਜਿੱਤ ਹੈਗੀ ਜਾਂ ਅੰਮ੍ਰਿਤਪਾਲ ਸਿੰਘ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜੀ ਪੋਲਿਟਿਕਸ ਉਸਦੇ ਸਮਰਥਕਾਂ ਨੇ ਚਲਾਈ ਹੈਗੀ, ਉਸ ਦੀ ਜਿੱਤ ਹੈਗੀ। ਮੈਂ ਸਮਝਦਾ ਗਾ ਕਿ ਜਿਹੜੀ ਇਹ ਜਿੱਤ ਹੈਗੀ, ਇਸ ਨੂੰ ਕਈ ਤਰੀਕਿਆਂ ਦੇ ਨਾਲ, ਕਈ ਜ਼ਾਵੀਏ ਤੋਂ ਦੇਖਿਆ ਜਾ ਸਕਦਾ ਕਿ ਇਸ ਦੇ ਕਈ ਪਸਾਰ ਨੇਗੇ। ਇਸ ਨੂੰ ਕਿਸੇ ਵੀ ਇੱਕ ਐਂਗਲ ਤੋਂ ਦੇਖ ਕੇ ਅਸੀਂ ਇਹਦਾ ਜਿਹੜਾ ਨਿਰਧਾਰਨ ਹੈਗਾ ਉਹ ਨਹੀਂ ਕਰ ਸਕਦੇ, ਕਿਉਂਕਿ ਇਹ ਅਜਿਹੀਆਂ ਜਿਹੜੀਆਂ ਜਿੱਤਾਂ ਹੁੰਦੀਆਂ ਨੇਗੀਆਂ, ਇਹ ਬਹੁਤ ਸਾਰੇ ਪੱਖਾਂ ਦਾ ਜਿਹੜਾ ਸੁਮੇਲ ਹੈਗਾ ਉਹ ਹੁੰਦੀਆਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਅਸੀਂ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀ ਗੱਲ ਕਰਦੇ ਆਂਗੇ, ਉਸ ਦੇ ਵਿੱਚ ਦੋ ਚੀਜ਼ਾਂ ਦਾ ਜਿਹੜਾ ਇੱਕ ਵੱਡਾ ਜਿਹੜਾ ਹਿੱਸਾ ਗਾ ਉਹ ਰਿਹਾ ਗਾ। ਪਹਿਲਾ ਤਾਂ ਹਿੱਸਾ ਇਹ ਰਿਹਾ ਗਾ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਰੁਝਾਨ ਸੀਗਾ, ਉਸਨੇ ਜਿਸ ਤਰ੍ਹਾਂ ਦੇ ਸਾਡੇ ਅਵਚੇਤਨ ਮਨ ਨੂੰ, ਸਾਡੇ ਲੋਕਾਂ ਦੇ ਜਿਹੜਾ ਅਵਚੇਤਨ ਜਿਹੜਾ ਧੁਰਾ ਸੀਗਾ, ਉਸ ਨੂੰ ਜਿਹੜਾ ਹੈਗਾ ਗਾ ਹਲੂਣਿਆ ਗਾ, ਉਸਨੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿੱਤ ਹੈਗੀ ਉਸ ਨੂੰ ਯਕੀਨੀ ਬਣਾਇਆ ਗਾ। ਉਸ ਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਸ਼ਾਮਲ ਹੋਈਆਂ ਨੇਗੀਆਂ। ਉਸ ਦੇ ਸਮਰਥਕਾਂ ਨੇ ਜਿਸ ਤਰ੍ਹਾਂ ਇਮਾਨਦਾਰੀ ਦੇ ਨਾਲ, ਜੋਸ਼ੋ ਖਰੋਸ਼ ਦੇ ਨਾਲ ਸਮਰਥਨ ਦਿੱਤਾ ਗਾ, ਜਿਸ ਤਰ੍ਹਾਂ ਦੀ ਮੁਹਿੰਮ ਚਲਾਈ ਹੈਗੀ, ਉਹ ਵੀ ਵਾਕਈ ਸ਼ਲਾਘਾਯੋਗ ਹੈਗੀ। ਅਜਿਹੀਆਂ ਜਿਹੜੀਆਂ ਮੁਹਿੰਮਾਂ ਨੇ ਅਸੀਂ 90ਵਿਆਂ ਦੇ ਦੌਰ 'ਚ ਉਦੋਂ ਦੇਖਿਆ ਸੀਗਾ ਜਦੋਂ ਪੰਜਾਬ ਦੇ ਵਿੱਚ ਖਾੜਕੂ ਪ੍ਰਸਤ ਜਿਹੜੇ ਉਮੀਦਵਾਰ ਸੀਗੇ, ਉਹਨਾਂ ਨੇ ਹੁੰਜਾ ਫਿਰ ਜਿੱਤ ਪ੍ਰਾਪਤ ਕੀਤੀ ਸੀ। ਉਸ ਤੋਂ ਬਾਅਦ ਅਜਿਹੀ ਜਿਹੜਾ ਇੱਕ ਮੁਹਿੰਮ ਦਾ ਦੌਰ ਸੀਗਾ, ਉਹ ਲਗਭਗ ਪੰਥਕ ਰਾਜਨੀਤੀ ਵਿੱਚ, ਪੰਜਾਬ ਦੀ ਰਾਜਨੀਤੀ ਦੇ ਵਿੱਚੋਂ ਖਤਮ ਹੀ ਹੋ ਚੁੱਕਿਆ ਸੀਗਾ। ਹੁਣ ਜਦੋਂ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਇਹ ਜਿੱਤ ਪ੍ਰਾਪਤ ਕੀਤੀ ਹੈ ਕਿ ਹੁਣ ਇਹਦੇ ਵਿੱਚ ਘੱਟੋ ਘੱਟ ਇਹ ਤਾਂ ਜ਼ਰੂਰ ਸ਼ਾਮਲ ਹੈਗਾ ਕਿ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਜਿਹੜਾ ਆਪਣਾ ਸੰਘਰਸ਼ ਸੀਗਾ, ਉਹਨਾਂ ਦੀ ਆਪਣੀ ਪਰਸਨੈਲਿਟੀ ਸੀਗੀ, ਉਸਨੇ ਵੋਟਰਾਂ ਨੂੰ ਕਾਫੀ ਹੱਦ ਤੱਕ ਪ੍ਰੇਰਿਤ ਕੀਤਾ ਗਾ ਕਿ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਰਨ। ਪਰ ਇਸ ਦੇ ਵਿੱਚ ਉਹਨਾਂ ਲੋਕਾਂ ਦਾ ਵੀ ਬੇਹੱਦ ਸਹਿਯੋਗ ਹੈਗਾ ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਗੈਰ ਹਾਜ਼ਰੀ ਦੇ ਵਿੱਚ ਇੱਕ ਸਫਲ ਚੋਣ ਮੁਹਿੰਮ ਦਾ ਜਿਹੜਾ ਸੀਗਾ ਉਹ ਮੁੱਢ ਬੱਝਿਆ ਤੇ ਉਸ ਨੂੰ ਨੇਪਰੇ ਚਾੜ੍ਹਿਆ। ਸੋ ਇਹ ਕਈ ਗੱਲਾਂ ਜਿਹੜੀਆਂ ਮਿਲ ਕੇ ਉਹਨਾਂ ਦੀ ਜਿਹੜੀ ਚੋਣ ਸਫਲਤਾ ਗੀ ਉਸ ਨੂੰ ਸਾਹਮਣੇ ਲਿਆਉਂਦੀਆਂ ਨੇ। ਇਸ ਨੂੰ ਭਾਈ ਸਰਬਜੀਤ ਸਿੰਘ ਖਾਲਸਾ ਦੀ ਚੋਣ ਮੁਹਿੰਮ ਦੇ ਵਿੱਚ ਵੀ ਦੇਖਿਆ ਜਾ ਸਕਦਾ ਗਾ, ਜਿਹੜੀ ਆਪ ਮੁਹਾਰੇ ਚੱਲੀ, ਜਿਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਨੌਜਵਾਨ ਸੀਗੇ ਉਹਨਾਂ ਨੇ ਚਲਾਇਆ ਤੇ ਉਸ ਨੂੰ ਇੱਕ ਨਵੀਂ ਮੰਜ਼ਿਲ ਦੇ ਜਿਹੜਾ ਸੀਗਾ ਸਨਮੁਖ ਰੱਖਿਆ। ਸੋ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਨੇਗੀਆਂ, ਮੇਰਾ ਖਿਆਲ ਹੈਗਾ ਕਿ ਜਿਹੜਾ ਹੈਗਾ ਉਹ ਸਮਝ ਕੇ ਹੀ ਅਸੀਂ ਅੱਗੇ ਵਧ ਸਕਦੇ ਹਾਂਗੇ, ਕਿਉਂਕਿ ਜੇਕਰ ਅਸੀਂ ਆਜ਼ਾਦ ਉਮੀਦਵਾਰਾਂ ਦੇ ਤੌਰ ਤੇ ਦੋ ਉਮੀਦਵਾਰਾਂ ਨੂੰ ਜਿਤਾਉਣ ਦੀ ਸਮਰੱਥਾ ਰੱਖਦੇ ਹਾਂ, ਤੇ ਮੇਰਾ ਖਿਆਲ ਹੈਗਾ ਕਿ ਜੇਕਰ ਅਸੀਂ ਅਜਿਹੀਆਂ ਮੁਹਿੰਮਾਂ ਤੋਂ ਪ੍ਰੇਰਨਾ ਲੈ ਕੇ ਅਜਿਹੀਆਂ ਇੱਕ ਵੱਡੀ ਪੱਧਰ ਦੇ ਉੱਤੇ ਹੋਰ ਮੁਹਿੰਮਾਂ ਤੋਰ ਦਿਆਂਗੇ, ਤਾਂ ਅਸੀਂ ਇਹ ਜਿਹੜੇ ਉਮੀਦਵਾਰ ਨੇ ਕਿ ਇਹਨਾਂ ਦੀ ਗਿਣਤੀ ਦੋ ਤੋਂ ਵਧੇਰੇ ਵੀ ਕਰ ਸਕਦੇ ਹਾਂਗੇ ਤੇ ਜਿਨ੍ਹਾਂ ਦੀ ਇਕਜੁੱਟਤਾ ਇੱਕ ਨਵੀਂ ਖੇਤਰੀ ਪਾਰਟੀ ਨੂੰ ਵੀ ਜਿਹੜਾ ਹੈਗਾ ਗਾ ਸਾਹਮਣੇ ਲਿਆ ਸਕਦੀ ਹੈਗੀ। ਕਿਉਂਕਿ ਅਸੀਂ ਅੱਜ ਦੇਖਿਆ ਕਿ ਐਨਡੀਏ ਦੀ ਜਿਹੜੀ ਸਫਲਤਾ ਕਿ ਉਹਦੇ ਵਿੱਚ ਇੱਕ ਇੱਕ ਉਮੀਦਵਾਰ ਜਿਹੜੇ ਜੇਤੂ ਰਹੇ ਨੇ, ਉਹਨਾਂ ਪਾਰਟੀਆਂ ਦਾ ਵੀ ਇੱਕ ਵੱਡਾ ਜਿਹੜਾ ਹੈਗਾ ਹਿੱਸਾ ਸ਼ਾਮਲ ਰਿਹਾ ਗਾ। ਸੋ ਜਦੋਂ ਅਸੀਂ ਇਹਨਾਂ ਦੋਵਾਂ ਗੱਲਾਂ ਨੂੰ ਜੋੜ ਕੇ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਸਾਨੂੰ ਇਹ ਜਿਹੜੀ ਗੱਲ ਹੈਗੀ ਭਲੀ ਭਾਂਤ ਸਮਝ ਲੱਗ ਜਾਂਦੀ ਹੈਗੀ ਕਿ ਪੰਜਾਬ ਦੇ ਵਿੱਚ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਦਾ ਜਿਹੜਾ ਰੁਝਾਨ ਹੈਗਾ, ਉਸਨੇ ਜਿਸ ਤਰ੍ਹਾਂ ਦੀ ਰਾਜਨੀਤੀ ਨੂੰ ਸਾਹਮਣੇ ਲਿਆਂਦਾ, ਜਿਸ ਤਰ੍ਹਾਂ ਦੀ ਚੋਣ ਮੁਹਿੰਮ ਨੂੰ ਸਾਹਮਣੇ ਲਿਆਂਦਾ ਗਾ, ਉਹ ਕਿਸੇ ਖੇਤਰੀ ਪਾਰਟੀ ਜਿਹੜੀ ਹੈਗੀ ਹੈਗੀ ਉਸ ਦੇ ਲਈ ਬੇਹੱਦ ਜ਼ਰੂਰੀ ਹੁੰਦੀ ਹੈਗੀ। ਹੁਣ ਮਸਲਾ ਇਹ ਹੈਗਾ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਜਿਹੜਾ ਆਧਾਰ ਹੈਗਾ ਉਹ ਅਕਾਲੀ ਦਲ ਤੱਕ ਹੋ ਚੁੱਕਿਆ ਹੈਗਾ, ਪਰ ਜੇਕਰ ਅਸੀਂ ਹੁਣ ਇਸ ਆਧਾਰ ਨੂੰ ਇਹ ਸਮਝੀਏ ਕਿ ਜਿਹੜੇ ਉਮੀਦਵਾਰ ਸਾਡੇ ਅੱਜ ਜਿੱਤੇ ਨੇਗੇ, ਅਜਿਹੇ ਉਮੀਦਵਾਰਾਂ ਦੇ ਹਵਾਲੇ ਦੇ ਨਾਲ ਅਸੀਂ ਉਸ ਆਧਾਰ ਨੂੰ ਮੁੜ ਸੁਰਜੀਤ ਕਰਾਂਗੇ, ਤਾਂ ਇਹ ਸੋਚਣਾ ਵੀ ਮੇਰਾ ਖਿਆਲ ਹੈਗਾ ਲਗਭਗ ਜਿਹੜਾ ਹੈਗਾ ਨਿਰਾਧਾਰ ਹੋਏਗਾ, ਬੇਤਰਕ ਹੋਏਗਾ। ਸੋ ਇਹਨਾਂ ਉਮੀਦਵਾਰ ਜਿਨ੍ਹਾਂ ਦੀ ਅਸੀਂ ਨੇ ਅੱਜ ਗੱਲ ਕੀਤੀ ਹੈਗੀ, ਇਹਨਾਂ ਉਮੀਦਵਾਰਾਂ ਦੇ ਹਵਾਲੇ ਦੇ ਨਾਲ ਅਸੀਂ ਨਵੀਆਂ ਖੇਤਰੀ ਪਾਰਟੀਆਂ ਜਾਂ ਨਵੀਂ ਖੇਤਰੀ ਪਾਰਟੀ ਹੈਗੀ ਉਸ ਦੀ ਸਿਰਜਣਾ ਜ਼ਰੂਰ ਕਰ ਸਕਦੇ ਹਾਂ, ਕਿਉਂਕਿ ਇਸ ਸਿਰਜਣਾ ਦੇ ਪਿੱਛੇ ਜਿਹੜੇ ਕਾਰਕ ਸ਼ਾਮਲ ਹੁੰਦੇ ਨੇਗੇ, ਜਿਹੜੀਆਂ ਘਟਨਾਵਾਂ ਸ਼ਾਮਲ ਹੁੰਦੀਆਂ ਨੇ, ਉਹਨਾਂ ਦੀ ਪਛਾਣ ਕਰਨਾ ਹੀ ਕਿਸੇ ਖੇਤਰੀ ਪਾਰਟੀ ਦੀ ਜਿਹੜੀ ਸਫਲਤਾ ਹੈਗੀ ਉਸ ਨੂੰ ਜਿਹੜਾ ਹੈਗਾ ਗਾ ਸਾਹਮਣੇ ਲਿਆਉਂਦਾ। ਸੋ ਮੈਂ ਸਮਝਦਾ ਗਾ ਕਿ ਇਹ ਜਿਹੜੀ ਦੋ ਵੱਡੇ ਗੱਲਾਂ ਨੇਗੀਆਂ, ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ ਦਾ ਆਜ਼ਾਦ ਉਮੀਦਵਾਰ ਵਜੋਂ ਜਿੱਤਣਾ ਤੇ ਪੰਜਾਬ ਦੇ ਵਿੱਚ ਇੱਕ ਨਵੀਂ ਖੇਤਰੀ ਪਾਰਟੀ ਦਾ ਜਿਹੜਾ ਹੈਗਾ ਗਾ ਸਾਹਮਣੇ ਆਉਣਾ, ਉਸ ਨੂੰ ਆਪਸ ਦੇ ਵਿੱਚ ਜੋੜਦੀਆਂ ਨੇਗੀਆਂ, ਕਿਉਂਕਿ ਜੇਕਰ ਇਹ ਜਿੱਤ ਇਕੱਲੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਹੁੰਦੀ ਤਾਂ ਸ਼ਾਇਦ ਅਸੀਂ ਇਸ ਬਾਰੇ ਉਹ ਇੰਨੀ ਜ਼ਿਆਦਾ ਗੱਲਬਾਤ ਨਾ ਕਰਦੇ, ਪਰ ਜਿਸ ਤਰ੍ਹਾਂ ਭਾਈ ਸਰਬਜੀਤ ਸਿੰਘ ਖਾਲਸਾ ਨੇ ਜਿੱਤ ਪ੍ਰਾਪਤ ਕੀਤੀ ਹੈਗੀ, ਉਸ ਦੇ ਹਵਾਲੇ ਦੇ ਨਾਲ ਇਹ ਗੱਲ ਕਰਨੀ ਲਾਜ਼ਮੀ ਹੋ ਜਾਂਦੀ ਹੈਗੀ ਕਿ ਖੇਤਰੀ ਪਾਰਟੀਆਂ ਦੇ ਵਿੱਚ ਜੇਕਰ ਅਸੀਂ ਆਜ਼ਾਦ ਉਮੀਦਵਾਰਾਂ ਨੂੰ ਜਿਹੜਾ ਹੈਗਾ ਗਾ ਸਾਹਮਣੇ ਲਿਆਉਂਦੇ ਆਂਗੇ ਜਾਂ ਅਜਿਹੇ ਉਮੀਦਵਾਰਾਂ ਨੂੰ ਸਾਹਮਣੇ ਲਿਆਉਂਦੇ ਆਂਗੇ ਜਿਹੜੇ ਪਰੰਪਰਾਗਤ ਰਾਜਨੀਤਿਕ ਜਿਹੜਾ ਇੱਕ ਧਰਾਤਲ ਹੈਗਾ ਉਸ ਤੋਂ ਨਹੀਂ ਆਉਂਦੇ ਤੇ ਇੱਕ ਬਿਲਕੁਲ ਨਵੀਂ ਤੇ ਤਾਜ਼ਾ ਜਿਹੜੀ ਆਪਣੀ ਹੋਂਦ ਹੈਗੀ ਉਸ ਨੂੰ ਰੱਖਦੇ ਨੇ ਤੇ ਇਕੱਠੇ ਹੋ ਕੇ ਇੱਕ ਪਿੜ ਦੇ ਵਿੱਚ ਕੁੱਦਦੇ ਨੇਗੇ, ਤਾਂ ਇਸ ਦੇ ਜਿਹੜੇ ਨਤੀਜੇ ਨੇਗੇ ਉਹ ਬਿਲਕੁਲ ਉਸ ਤਰ੍ਹਾਂ ਸਾਹਮਣੇ ਆ ਸਕਦੇ ਜਿਸ ਤਰ੍ਹਾਂ ਅੱਜ ਚੰਦਰਬਾਬੂ ਨਾਇਡੂ ਤੇ ਨਿਤੀਸ਼ ਕੁਮਾਰ ਦੀਆਂ ਜਿਹੜੀਆਂ ਪਾਰਟੀਆਂ ਨੇਗੀਆਂ ਉਹ ਆਪਣੇ ਆਪ ਨੂੰ ਸਾਹਮਣੇ ਰੱਖ ਕੇ ਅੱਗੇ ਵਧ ਰਹੀਆਂ ਨੇ, ਜਿਨ੍ਹਾਂ ਨੇ ਆਪਣੀ ਮਹੱਤਤਾ ਅੱਗੇ ਜਿਹੜੀ ਉਹ ਭਾਰਤੀ ਰਾਜਨੀਤੀ ਦੇ ਵਿੱਚ ਦਰਜ ਕਰਾਈ ਆ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਮੇਰਾ ਖਿਆਲ ਆ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਚੰਗੀ ਲੱਗੀ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨਾ। ਮਿਲਾਂਗੇ ਫਿਰ ਜਲਦੀ ਹੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸ਼ੁਕਰੀਆ।